ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਅੰਤ ਆ ਭਾਈ ਕਣਕ ਸਾਰੀ ਸਰੋਂ ਪਹਿਲੀ ਮੋਟਰ ਇਹ ਮੁੰਡੇ ਦੀ ਆ ਸਾਰਾ।
ਹਾਂ। ਅੱਛਾ। ਕਿਉਂ ਗੱਪ ਮਾਰੀ ਖੰਬਾ।
ਆਹੋ ਖੰਭੇ ਤਾਈਂ ਦੱਸਤਾ ਦੱਸਤਾ।
ਅੱਛਾ, ਉਹ ਖੰਭੇ ਤੱਕ ਉਹ ਕਰੀ ਹੋਈ ਹੈ।
ਹਾਂ, ਇਧਰੋਂ ਹੋ ਲਾਲਾ ਵੀ ਪਿੰਡ ਨਾਲ ਜਾ ਲੱਗੀ।
ਹੂੰ।
ਹਾਂ,
ਬਾਹਰ ਤਾਂ ਭੈਣ ਦਾ ਲੰਨਾ ਬਾਰਾਂ ਕਿੱਲੇ ਦਾ, ਅੱਛਾ ਇੰਨਾ ਕਿਵੇਂ ਇੰਨੀ ਦੂਰ ਕਿਵੇਂ ਵਗ ਜੂ?
ਤੇ ਪਰ ਪਾਣੀ ਟੁੱਟਮਾ ਨਾ ਕਿੱਲਾ ਤਾਂ ਉਹ ਆ ਗਿਆ ਦਾ।
ਤੇ ਫਿਰ ਨਾਲੇ ਕੋਈ ਨਾ ਕੋਈ ਇੱਥੋਂ ਲੈ ਕੇ ਹੋ ਪਿੰਡ ਤੱਕ।
ਉਹ ਨਹੀਂ, ਮਾਸਟਰ ਵੀ ਵਿਚਾਲੇ ਹੋਰ ਆ ਗਿਆ ਥਕਿਆਂ ਦਾ
ਹੂੰ।
ਅੱਛਾ ਠੀਕ
ਵੀ ਉਤਲੇ ਪਾਸੇ ਦਾ ਐਂ ਗੱਲ ਕਰਦਾ।
ਅੱਛਾ।
ਠੀਕ ਆ।
ਹਾਂ ਹਾਂ, ਸਰੋਂ ਸਰੋਂ ਜਿੱਥੇ ਜਿੱਥੇ ਤੇਰੀ ਲਈ ਸੀ।
ਚੱਲ ਚੱਲ ਯਾਰ,
ਮੈਂ ਤਾਂ ਨਸ਼ੇ
ਹਾਂ, ਸਰੋਂ ਸਰੋਂ ਇਹਦੀ ਆ।
ਠੀਕ ਆ ਠੀਕ ਆ।
ਹਾਂ,
ਮੈਂ ਤਾਂ ਲਾਈ ਗੱਪ ਮਾਰੇ ਨਸ਼ੇ
ਕਨਾਲ ਸਰੋਂ ਦੀ ਅੱਗੀ
ਕਾਹਨੂੰ
ਨਸ਼ੇ ਮੂਹੇ ਚੱਕੂ ਆ ਯਾਰ ਉਹ।
ਭੈਣ ਦੀ ਫੁੱਦੀ ਚਾਰ ਪੰਜ ਕਿੱਲੇ ਐ, ਹੋਰ ਕੀ ਆ
ਕਨਾਲ ਕਿਉਂ ਆ ਵਾਹ ਉਹ ਤੇਰੇ ਅੱਧਾ ਕਿੱਲਾ ਸਰੋਂ ਦਾ ਯਾਰ।
ਓਏ ਆਪਣੇ ਨਹੀਂ ਲੋਟ ਆਉਂਦਾ ਯਾਰ, ਆਪਣੇ ਨੀ ਲੋਟ ਆਉਂਦੇ ਤੇ ਨਸ਼ੇ ਮੂਹੇ ਚੱਕੂ ਆ ਯਾਰ ਇਹ।
ਹੈ? ਚੱਲ ਫਿਰ ਕਦੇ ਦੇਖ ਤਾਂ ਲਈਏ। ਓਏ ਆ ਹੁਣ ਆਏ ਤਾਂ ਹੈ ਪਾਲਿਆ।
ਆ ਮੋਟਰ ਆ ਬੁੰਡ ਪਾ ਦੂੰ ਪੰਜਾਹ ਹਜ਼ਾਰ ਲੂੰ।
ਕੀ ਕਹਿਣਾ?
ਮੋਟਰ ਇਹਦੀ ਆ ਮੋਟਰ।
ਅੱਛਾ ਮੋਟਰ।
ਅੱਛਾ ਆਹ ਮੋਟਰ ਦੀ ਆ।
ਹਾਂ, ਮੋਟਰ ਆ ਵੀ ਇੱਥੋਂ ਦੇਖ ਲੈ ਭਾਈ, ਉਹ ਉਧਰ ਤਾਂ ਕਿ ਇੱਥੋਂ ਆਏ ਬਿੰਨਿਆ ਪਿਆ ਸਾਰਾ ਵਾਹਨ, ਪਾਈਪਾਂ ਪਾਈਆਂ
ਹੂੰ
ਅੱਛਾ।
ਆ ਕੋਈ
ਬਿੰਨੂ ਕਿਉਂ ਬਿੰਨੂ ਨੂੰ ਭੈਣ ਦੀ ਫੁਹਾਰਾ ਸਿਸਟਮ ਲੱਗਿਆ ਹੈ।
ਪਾਈਪਾਂ ਪਾਈਆਂ ਨੇ, ਪਾਈਪ ਲਾਈਨ।
ਹੂੰ ਭਾਈ ਯਾਰ।
ਵਾਹ ਓਏ ਤੇਰੇ ਕੰਮ ਸਾਰਾ ਕਾਰੋਬਾਰ ਸਾਂਭੀ ਆ ਦੇਖ ਅੱਠ ਇੰਚੀ ਕਿਉਂ।
ਫਿਰ ਹਜੇ ਤੱਕ ਕਿਉਂ ਨਹੀਂ ਹੋਇਆ ਬਾਬੇ ਨੂੰ ਸਾਕ?
ਅੱਛਾ ਹਾਂ
ਓਏ ਹੋਇਆ ਤਾਂ ਪਹਿਲਾਂ ਤੇ ਲੈਂਦਾ ਨਹੀਂ।
ਅੱਛਾ।
ਹੂੰ
ਹਾਂ, ਸਮਝਾਉਣਾ ਮੈਂ, ਪਹਿਲਾਂ ਤੇ ਲੈਂਦਾ ਨਹੀਂ ਸੀ ਸਾਗ, ਸੋਹਣਾ ਵਾਲਾ ਸੀ ਹੱਦੋਂ ਜ਼ਿਆਦੇ
ਖੜ ਖੜ ਜਾ। ਹਾਂ ਹਾਂ। ਹੂੰ ਹੂੰ
ਮੁੰਡਾ ਖੁੱਡਾ ਸੀ ਸੋਹਣਾ।
ਕਾਹਨੂੰ ਤੇ ਮਤਲਬ ਵੀ ਮੁੜ ਕੇ ਨੂੰ ਨਾ ਬੁੱਲਾ ਜਿਹਾ ਵੱਜ ਗਿਆ ਦਰੰਗ ਦਾ, ਤਾਂ ਇਹ ਬਾਬਾ ਬਾਬਾ ਜਿਹਾ ਕਰਦਾ ਊਂ ਠੀਕ ਆ।
ਹੂੰ। ਅੱਛਾ। ਅੱਛਾ।
ਅੱਛਾ
ਤੇ ਉਹ ਤੋਂ ਬਾਅਦ ਆਇਆ ਸਿਰ ਤੇ ਮਾਂ ਪਿਓ ਨੂੰ ਕੱਲਾ ਜਾਣਾ ਯਾਰ, ਮਗਰ ਨੀ ਗੋਪੀਆ ਨੀ ਟਿਚਾਲਾ ਨੀ, ਕੱਲਾ ਲਮਕਾਉਂਦਾ ਫਿਰਦਾ।
ਹੂੰ ਹੂੰ।
ਕੀ ਲਮਕਾਉਂਦਾ ਫਿਰਦਾ?
ਮੈਂ ਤਾਂ ਮੈਂ ਤਾਂ ਤੂੰ ਕਿਹੜਾ ਦਰੰਗ ਦਾ ਬੋਲਿਆ, ਨਸ਼ੇ ਵੱਧ ਕਰ ਲਏ ਉਦੋਂ ਬਾਅਦ
ਨਾ ਨਾ, ਨਸ਼ੇ ਨਾਲ
ਨਸ਼ਾ ਵੱਧ
ਉਦੋਂ ਉਦੋਂ ਬਾਅਦ ਹੋ ਗਿਆ।
ਨੀ ਉਹ, ਨਾ ਨਾ ਯਾਰ।
ਹੈ। ਹੂੰ।
ਹਾਂ, ਉਹ ਮਤਲਬ ਵੀ ਕੱਲਾ ਲੱਤ ਬਾਂਹ ਲਈ ਆ ਮਾੜਾ ਜਿਹਾ, ਕੰਮ ਸਾਰਾ ਸਹੀ ਆ।
ਹਾਂ ਨਾਲ ਮੁੰਡਾ ਜਿਹਾ ਉਹੀ ਗੱਲ
ਓਏ ਉਹ ਗੱਲ
ਇਹ ਕੀ?
ਭਕਾਈ ਮਰੀ ਜਾਂਦਾ।
ਕਰਦਾ, ਓਏ ਉਹ ਲੈ ਫਿਰ ਉਹੀ
ਹਾਂ
ਹੂੰ।
ਵਿਚੋਲੇ ਦਾ ਫਰਜ਼ ਆ ਸਾਰੀ ਗੱਲ ਖੋਲੇ।
ਕਿਆ ਖੋਲਣ ਦਾ।
ਤੂੰ ਯਾਰ ਫਿਰ ਇਹ ਕੀ ਗੱਲ ਕਰਦਾ? ਹਾਂ,
ਓਏ ਨਹੀਂ ਨਹੀਂ, ਆ ਜਾ।
ਹਾਂ ਅਸੀਂ ਯਾਰ ਪਿਓ ਪੁੱਤਾਂ ਕੋਈ ਸੰਗ ਮੰਨ ਮਾੜੀ ਮੋਟੀ।
ਖੋਲੇ ਨਾਲੇ ਹੋਰ। ਹਾਂ।
ਉਹ ਤੇਰੀ ਗੱਲ ਉੱਥੇ ਬਹਿ ਜਾ, ਆ ਜਾ ਮੰਜਾ ਪਿਆ ਬਹਿ ਜਾ। ਮੈਂ ਓਏ ਬਾਹਰ ਸਾਰਾ ਕੁਝ ਦੱਸੂ,
ਤੂੰ ਸਾਨੂੰ ਯਾਰ ਬਾਹਣ ਦਿਖਾ ਹੋਰ। ਐ ਤੂੰ ਤਾਂ ਨਿਗਾਹ ਮਰਵਾਤੀ, ਨਿਗਾਹ ਗਵਾਂਢੀਆਂ ਦੇ ਦਿਖਾਈ ਜਾਏਗਾ।
ਐਵੇਂ ਦਿਖਾਈ ਜਾਊਂ ਗੁਆਂਢੀਆਂ ਦਾ।
ਤੇ ਲੈ ਬੱਟ ਬੱਟੇ ਬੱਟ
ਆਏ ਕਿਹੜੇ ਲੋਟ ਆ ਲਾ ਰੱਖੀ ਉਹ ਮੂਹਰੇ ਆ ਕੰਜ, ਮੈਂ ਤਾਂ ਲਾ ਜਗਾੜ ਬਣਾ ਰੱਖਿਆ ਇਹਨਾਂ ਨੇ,
ਆਏ ਜੇ ਕਿਵੇਂ ਕਰ ਰੱਖਿਆ ਬਾਬਾ?
ਆਇਓ ਭਾਈ ਆ ਬੰਦ ਇੱਧਰ ਕਰ
ਜਗਾੜ ਜਗੂੜ ਲਾਉਂਦੇ ਆ ਮੈਂ ਤਾਂ ਲੱਗਦਾ ਇੱਥੇ ਵੀ ਪਤਾ ਨਾ ਲੱਗ ਜੇ।
ਮੈਂ ਤਾਂ ਆਪ ਲੱਗਦਾ ਪੱਕੇ ਕੰਮ ਲੱਗਦਾ
ਉਹਦੇ ਬੈਂਚ ਡਾ
ਆਜੋ।
ਤੇ ਭੈਣ ਦਾ ਲੋਕਾਂ ਨੂੰ।
ਰੱਖਿਆ ਮੈਂ ਮੋਟਰ। ਉਹ ਪਤਾ ਲੱਗ ਗਿਆ ਮੋਟਰ ਆ ਤੇਰੀ।
ਆਹੋ ਤੇਰੀ ਆਇਆ ਭਾਈ ਆ।
ਹੂੰ।
ਆ ਰਾ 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 ਰਾ। ਲੈ ਜੇ ਫਿੱਟਾ ਕੋਈ ਚੀਜ਼ ਆ।
ਹੈਂ?
ਅਜੇ ਤੱਕ ਤਾਂ ਸਾਨੂੰ ਕੋਈ ਫਿੱਟ ਨਹੀਂ।
ਬਾਈ ਆ ਬਾਈ ਆ ਸ਼ੇਰਾ।
ਹੂੰ
ਉਹ ਤਾਂ ਚੱਲ ਫਿੱਟ, ਮੁੰਡਾ ਫਿੱਟ ਨਹੀਂ ਸਾਡੇ।
ਮੁੰਡਾ ਤਾਂ ਆਇਆ ਨਾ ਬੰਤ,
ਹੂੰ
ਹੂੰ।
ਇੱਕ ਤੈਨੂੰ ਹੋਰ ਦੱਸਦਾ ਗੱਲ। ਆਹ, ਦਵਾਈ ਚੱਲ।
ਉਹ ਦੇਖ ਕਿਵੇਂ ਖੜੇ
ਖੜ ਜਾ
ਓਏ ਲੋਟ ਹੋ
ਲੈ।
ਯਾਰ, ਇਹ ਤਾਂ ਕੋਡਾ ਹੋਈ ਜਾਂਦਾ
ਕੇ ਬੈਠ।
ਹਾਂ।
ਹੈ।
ਨਹੀਂ ਨਹੀਂ, ਇਹ ਗੱਲ ਸੁਣਦਾ ਮੜੀ ਧਿਆਨ ਨਾਲ।
ਹੂੰ ਹੂੰ
ਹੂੰ
ਇਹ ਨਾ ਹੌਲੀ ਹੌਲੀ ਦਵਾਈ ਚੱਲਦੀ ਆ, ਮਤਲਬ ਮਾੜਾ ਮੋਟਾ ਸੈੱਟ ਹੋਊਗਾ, ਹਜੇ
ਹੂੰ।
ਹੂੰ
ਥੋੜਾ ਜਿਹਾ ਫਰਕ ਹੈਗਾ।
ਅੱਛਾ। ਹੂੰ।
ਹੂੰ
ਤੇ ਵੀ ਇਹੋ ਜਿਹਾ ਅੰਗ ਸਾਕ ਢਿਆਉਂਦਾ ਨਹੀਂ।
ਦਵਾਈ ਉਹ ਲਾਲ ਤੇ ਚਿੱਟੇ ਜਿਹੀ ਵਾਲੀ ਚੱਲਦੀ ਆ,
ਅੱਛਾ।
ਨਾ ਨਾ, ਦਰੰਗ ਦੀ ਯਾਰ।
ਹੂੰ।
ਉਹੀ ਚੱਲਦੀ ਉਹ ਹੁਣ।
ਮਤਲਬ ਹਸਪਤਾਲ ਵਾਲੀ ਖਾਂਦਾ ਇਹ।
ਹੂੰ
ਨਾ ਜਮਾ ਨਹੀਂ, ਸੌਂ ਜਮਾ।
ਹੂੰ
ਹੂੰ।
ਤੇ ਮਤਲਬ ਵੀ ਨਾ ਯਾਰ, ਐਦੂ ਉੱਤੇ ਤਾਂ ਤੂੰ ਐ ਕਹਿ ਬਸ ਵੀ ਰੱਬ ਦਾ ਨਾਂ ਹੀ ਐ।
ਕੋਦਾ ਰੱਬ ਦਾ ਨਾ, ਕਿਉਂ ਇਹ ਜਿਹਾ ਮੁੰਡਾ ਥਿਉ ਨਾ ਫਿਰ।
ਹੂੰ
ਉਹ ਤੇ ਆਹੋ ਦੱਸ ਤਾਂ ਬਾਰਾਂ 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 ਕਿੱਲੇ ਬਾਹਣ ਦੇ
ਹੂੰ।
ਹੂੰ
ਆ।
ਝੋਟੇ ਦੇ ਸਿਰ ਵਰਗੇ।
ਹੂੰ
ਹੂੰ।
ਉਹ ਗੱਲ ਨਹੀਂ, ਆਪਾਂ ਝੂਠ ਤਫਾਨ ਵਾਲੇ ਬੰਦੇ, ਆਪਾਂ ਕਿਹੜਾ ਖਾਣੀ ਖਾਣੀ ਹੈ ਯਾਰ, ਆਪਾਂ ਨੂੰ ਭਾਈ ਚ।
ਹਾਂ ਹਾਂ। ਪਰ ਆਪਾਂ ਪੰਜਾਹ ਲੈਣਾ ਸਿੱਧਾ।
ਹਾਂ
ਨਾ ਨਾ, ਪੰਜਾਬ ਨੂੰ
ਹੂੰ।
ਤਾਂ ਆਹੀ ਗੱਲ, ਇਹਦੇ ਨਾਲ ਤਾਂ ਇਹਦੇ ਨਾਲ ਤਾਂ
ਕਾਹਨੂੰ ਲੈਣਾ ਯਾਰ।
ਹੂੰ।
ਵੱਧ ਨਾ ਕਰਿਆ ਹੋਵੇ ਨੇ।
ਕੋਈ ਪਤਾ ਲੰਗੜਾ ਕੋਈ।
ਤੁਸੀਂ ਭਾਈ ਹੁਣ ਆ ਦੇਖ ਲਓ, ਕੱਲ ਨੂੰ ਤੁਸੀਂ ਆਖੋ
ਹੂੰ।
ਹੂੰ
ਤੁਹਾਡੇ ਸਾਹਮਣੇ ਬੈਠਾ, ਜੇ ਕੋਈ ਗੱਲਬਾਤ ਆ, ਜੇ ਭਾਈ ਹੱਥ 'ਚ ਫੜ ਕੇ ਦੇਖਣਾ।
ਦੇਖ ਬਾ
ਕੀ ਹੱਥ
ਕੀ?
ਨਹੀਂ ਮੈਂ ਉਹ ਗੱਲ ਨਹੀਂ ਵੀ
ਕੀ ਹੱਥ? ਹਾਂ
ਹੂੰ
ਲੱਤ ਬਾਂਹ ਮੈਂ ਕੋਈ ਹੱਥ 'ਚ ਫੜ ਵੀ ਤੁਹਾਨੂੰ ਐ ਲੱਗੇ ਵੀ
ਹਾਂ।
ਹੂੰ
ਕੋਈ ਜਾਣ ਕੇ ਨਕਲੀ ਨਾ ਲੱਗੇ।
ਨਾ ਅਸੀਂ ਕਬੱਡੀ ਖੜਾਉਣੀ ਇਹਨੂੰ।
ਹੂੰ ਹੂੰ
ਕਈ ਵਾਰੀ ਹੁੰਦਾ ਹੀ ਆ।
ਹੁੰਦਾ ਹੀ ਆ।
ਤੇ ਮਤਲਬ ਵੀ ਨਾ ਤਾਂ ਮੂੰਹ 'ਚ ਬੋਲ।
ਓਏ ਪਾਲਿਆ ਫੜ ਨੂੰ ਡਿੱਗੂ ਆ,
ਖਾ ਯਾਰ,
ਉਹ ਫੇਰ ਸੁਣ ਲਈ ਗੱਲ,
ਏ ਕਿਉਂ ਕਰੀ ਜਾਂਦਾ ਯਾਰ।
ਤੂੰ ਇੱਧਰ ਹੀ ਬਹਿ ਜਾ, ਖੜ ਜਾ।
ਗੱਲ ਸੁਣ ਜਾ ਵੀ ਨਾ ਤਾਂ ਮਤਲਬ ਮੂੰਹ 'ਚ ਬੋਲ ਆ
ਹੂੰ
ਹੂੰ।
ਤੇ ਨਾ
ਬੋਲੀ ਦੇ ਨਹੀਂ।
ਬੋਲੀ ਦੀ ਨਹੀਂ।
ਉਹ ਨਹੀਂ ਉਹੀ ਬਛਵਾ ਦੇਈ
ਹੂੰ
ਹੂੰ
ਨਾ। ਕੁੜੀ ਕੱਲ ਨੂੰ ਆ ਜੇ, ਕੁੜੀ ਕਿਤੇ ਫਿਰਦੀ ਰਵੇ, ਕਿਸੇ ਨੂੰ ਦੇਈ ਜਾਵੇ, ਲਈ ਜਾਵੇ।
ਹੂੰ। ਕੀ ਦੇਈ ਜਾਵੇ ਭੈਣ ਜਾਈ ਨਾ ਚੀਜ਼ ਵਸਤਾ ਪਰ ਨਾ ਲੈ ਕਾ ਸਿੱਧਾ।
ਓਏ ਨਹੀਂ ਵੀ ਚੀਜ਼ ਵਾਸਤੇ, ਚੀਜ਼ ਵਾਸਤੇ ਕਬੀਲਦਾਰੀ ਦੀ ਗੱਲ ਕਰਦਾ। ਆਹੋ ਵੀ ਕੁਛ ਦੇਈ
ਹੂੰ
ਹੂੰ
ਲਈ ਜਾਵੇ, ਇਹ ਨੀ ਵਿੱਚ ਐ ਨਹੀਂ ਵੀ ਵਿਚਾਰਾ ਬੋਲ ਪੂ।
ਹੂੰ।
ਹੂੰ
ਅੱਛਾ।
ਹਾਂ, ਜਮਾ ਇੱਕ ਸੀਲ ਰੋਜ਼ ਵਰਗਾ,
ਹੂੰ
ਹੂੰ
ਬਸ ਐ ਨੀਵੀਂ ਜੀ ਪਾ ਕੇ ਤੁਰਿਆ ਫਿਰੂ, ਨਾ ਨੀ ਇੱਕ ਨਾ ਦੋ, ਕੁੜੀ ਕੁਛ ਕਰੇ
ਹੂੰ। ਆਹ ਖਾ
ਬਸ
ਤਿੰਨ ਕਰੇ,
ਕੇ ਖਾ ਕੇ ਨਸ਼ਾ
ਨਸ਼ ਖਾ ਕੇ ਤੁਰਿਆ ਫਰੂ। ਹੂੰ
ਨਾ ਨਾ ਤਿੰਨ ਕਰੇ ਪੰਜ ਕਰੇ,
ਪਤਾ ਹੀ ਲੱਗ ਤੇਰਾ ਫਿਰ। ਹੂੰ।
ਹੂੰ
ਅੱਛਾ।
ਨਾ ਰਾਤ ਨੂੰ ਘਰੇ ਆਵੇ ਨਾ ਆਵੇ, ਇਹਨੇ ਨਹੀਂ ਮਤਲਬ ਵੀ
ਹੂੰ
ਕੌਣ ਆਵੇ ਘਰੇ?
ਵੀ ਇਹ
ਹੂੰ
ਹੂੰ
ਵੀ ਮਤਲਬ ਇਹਦਾ ਡਰ ਨਹੀਂ ਹੈ ਵੀ ਪੀ ਕੇ ਡਿੱਗ ਪਊ ਜਾਂ ਨਸ਼ਾ ਕਰ ਲੂ ਨਾ।
ਹੂੰ ਹੂੰ।
ਹੂੰ
ਇਹ ਜ- ਜਾਊ ਤਾਂ ਕੰਮ ਧੰਦੇ ਜਾਊ, ਐਵੇਂ ਨਹੀਂ ਜਾਂਦਾ ਬਾਹਰ ਨਾ।
ਅੱਛਾ।
ਜੇ ਭਾਈ ਹਾਂ ਤੁਸੀਂ ਆਪਦੀ ਰਾਏ ਕਰ ਲਓ।
ਕਿਵੇਂ ਕਰਕੇ ਪਾਲਿਆ ਫਿਰ?
ਦੇਖ ਲੈ ਬਾਂਹ, ਉਹ ਖੜ ਜਾ।
ਓਏ ਖੜ ਜਾ ਤੂੰ।
ਆਹੋ ਆਹੋ, ਇਹ ਤਾਂ ਐ ਕਹਿੰਦਾ ਕਬੱਡੀ ਖੇਡਦਾ ਰਿਹਾ ਨਾ।
ਹਾਂ।
ਦੇਖ ਬਾਣ ਦੇਖ ਕੇ ਤਾਂ ਲੱਗਦਾ ਮੁੰਡਾ ਆਪਾਂ ਨੂੰ ਵੀ ਰਿਸ਼ਤਾ ਲੋਟ ਲੱਗੇ ਬਾਣ ਦੇ।
ਠੀਕ ਹੈ, ਦੱਸ ਤਾ
ਬਾਣ ਹੈਗਾ ਨਾ ਬਾਰਾਂ ਕਿੱਲੇ, ਭਾਵੇਂ ਦੀ ਬੁੰਡ ਜਾਵੇ ਮਰ ਜੂ, ਕੁੜੀ ਤਾਂ ਨਜ਼ਾਰੇ ਲਊ।
ਹਾਂ, ਬਾਣ ਦਾ ਕਰਕੇ ਯਾਰ। ਹਾਂ, ਦੇਖੀ ਉਹ ਭੈਣ ਦੀ, ਐਂ ਕਰ ਲਵੇ, ਕਰ ਲਾਂਗੇ।
ਆਪਾਂ ਇਹ ਤੋਂ ਕੀ ਕਰਾਉਣਾ ਹੈ? ਮੁੰਡਾ ਹੈਗਾ।
ਚੱਲ ਠੀਕ ਹੈ ਬਾਬਾ, ਕਹਿ ਫਿਰ।
ਇੱਕ ਹੈ ਫਿੱਟਾ
ਹੈਂ।
ਚੱਲ ਠੀਕ।
ਗੱਲ,
ਹਾਂ।
ਹਾਂ।
ਬਾਕੀ ਗੱਲ ਨਿਬੜਦੀ ਏ ਭਾਈ, ਆਪਦੀ ਦੇਣ ਲੈਣ ਦੀ ਗੱਲ ਖੋਲ ਲਓ, ਸਮਝ।
ਹੂੰ ਹੂੰ ਦੇਣ ਲੈਣ ਨੂੰ ਕੀ ਹੈ?
ਦੇ ਲੈ ਨੂੰ ਭਾਵੇਂ ਦੀ ਬੁੱਧੀ ਨੂੰ ਕੌਣ ਨਾ ਸਾਡੇ ਘਰ
ਤੇ ਬਾਰਾਂ ਕਿੱਲੇ ਬਾਹਣ ਤੇ ਲਊ ਜਰ ਮੁਫਤ ਮੁੰਡ
ਨਾ ਫੇਰ ਸਾਡੀ ਨਾ ਹੈ ਨਾ।
ਲਊਗਾ ਨਾ ਨਾ।
ਬਹਿ ਤਾਂ ਜਾ
ਹਾਂ
ਹਾਂ।
ਯਾਰ, ਭੱਜੇ ਕੋ ਜਾਨੀ ਹੋ ਯਾਰ ਤੂੰ।
ਹਾਂ,
ਦੇ ਲੈਣ ਦੀ
ਗੱਡੀ ਗੱਡੀ ਆਹੋ ਲਵਾਂਗੇ ਲਵਾਂਗੇ ਲਵਾਂ।
ਗੱਡੀ ਗੁੱਡੀ ਹੈ ਨਹੀਂ ਸਾਡੇ
ਉਹ
ਗੱਡੀ ਗੁੱਡੀ
ਕੋਲੇ।
ਚੱਲੂ
ਹਾਂ ਹਾਂ।
ਨਹੀਂ ਦਿੰਦਾ।
ਕਹਿਣ ਦੀ ਗੱਲ ਹੁੰਦੀ ਆ ਯਾਰ।
ਗ- ਗੱਡੀ।
ਹੂੰ
ਆਹੋ ਆਹੋ, ਲੈ ਸਟੇਰਿੰਗ ਹੀ ਫੜ ਲੈ ਭੈਣ ਦੇ ਲੱਗ ਜਾ, ਬਹਿ ਜਾਗਾ, ਖੜ ਜਾ, ਕੋਈ ਗੱਲ ਕਰਦੇ ਸਿਆਣਾ ਬੰਦਾ।
ਹਾਂ। ਇਹ ਡਿੱਗੂ ਆ।
ਗੱਲ ਆਏ ਆ,
ਹੂੰ
ਹੂੰ
ਮੋਟਰ ਇੱਕ ਤਾਂ ਆ ਗਈ,
ਹੂੰ
ਹੂੰ
ਮਿੱਠਾ ਪਾਣੀ ਆ ਸਰਬਤ ਵਰਗਾ।
ਹੂੰ
ਅੱਛਾ।
ਇੱਕ ਭਾਈ ਉਹ ਪਰਾਂ ਆ ਗਈ
ਹੂੰ
ਮੋਟਰ ਤਾਂ ਇੱਕ ਆ ਚੰਦ, ਕਿਉਂ ਗੱਪ ਮਾਰੀ ਜਾਂਦਾ?
ਨਾ, ਉਹਦਾ ਕਨੈਕਸ਼ਨ ਨਹੀਂ ਮਿਲਿਆ, ਉਹ ਲੱਗੀ ਹੋਈ ਆ
ਉਹ ਤਾਂ
ਦੇਖ,
ਬੋਰ ਸ਼ੋਰ।
ਉਹ ਆਹੋ ਲੱਗੀ ਆ।
ਅਸੀਂ ਪਿੰਡ 'ਚੋਂ ਪੂਰਾ ਪਤਾ ਕਰਾਂਗੇ, ਫਰਦ ਕਢਾਵਾਂਗੇ ਵਾਹਣ ਦਾ।
ਹਾਂ, ਬੰਦਿਆਂ ਦਾ ਰਿਕਾਰਡ ਪਤਾ ਕਰ।
ਹਾਂ।
ਪਤਾ ਤਾਂ ਭਾਈ ਮੈਂ ਤੈਨੂੰ ਦੱਸ ਦੇਣਾ, ਕੱਲ ਨੂੰ ਗੱਲ ਦੇਣੀ ਆ ਜੇ।
ਹੂੰ
ਇਹਦਾ ਪਿਓ ਸੀ ਬੈਲੀ ਖੈਲੀ, ਇਹ ਵੀ ਥੋੜਾ ਜਿਹਾ ਪਹਿਲਾਂ ਹੋਰ ਸੀ ਸੁਭਾਅ ਦਾ।
ਹੂੰ।
ਹੂੰ
ਅੱਛਾ।
ਇਹਨਾਂ ਦੇ ਸੱਟਾਂ ਸੁੱਟਾਂ ਬੰਦਿਆਂ ਨੇ ਮਾਰੀਆਂ ਪਿੰਡ 'ਚ ਖਾ ਡਾਟ।
ਹੂੰ
ਹੂੰ
ਦੇਖ ਪਿੰਡ 'ਚ ਉਹਦਾ ਭਾਨੀ ਮਾਰੂ ਕੁੱਲ।
ਹੂੰ
ਹੂੰ।
ਜੇ ਤਾਂ ਭਾਈ ਪਿੰਡ 'ਚ ਪੁੱਛਣਾ ਫਿਰ ਤਾਂ ਨਾ ਅੱਜ ਹੋਵੇ ਨਾ ਕੱਲ।
ਸਾਨੂੰ ਤਾਂ ਯਾਰ ਬਾਣ ਚਾਹੀਦਾ ਹੈ। ਹਾਂ।
ਜੇ ਭਾਈ ਮੇਰੀ ਜ਼ਿੰਮੇਵਾਰੀ ਤੇ ਕਰਨਾ ਫੇਰ ਕਰ ਦਿਓ ਸੋਨੇ ਦਾ ਰੁਪਈਆ।
ਹੂੰ। ਅੱਛਾ।
ਬਾਣਾ ਜੇ ਤੁਹਾਡੇ ਮੂਹਰੇ ਫਰਦ ਕਢਾ ਲਓ, ਜੇ ਕੋਈ ਲਿਮਟ ਨਿਕਲਿਆ ਆਵੇ ਜਾਂ ਕੋਈ ਭਾਈ ਸਟੇਟੀ ਦਾ ਨਿਕਲਿਆ ਆਵੇ ਕਰਜ਼ਾ, ਮੈਂ
ਹੂੰ ਹੂੰ
ਅੱਛਾ।
ਦੇਣਦਾਰ ਹਾਂ।
ਦੇਖ ਬਾਬਾ ਜੁੰਮੇ।
ਜਮਾ ਨਰੋਲ ਪਈ ਆ, ਚਿੱਟੀ ਜਿਵੇਂ ਤਾਜ਼ਾ ਮੁੰਨਿਆ ਹੁੰਦਾ ਜਮਾ ਪਈ ਆ।
ਕੀ ਬੰਦਿਆਂ ਦਾ ਤਾਇਆ?
ਵੀ ਜਿਵੇਂ ਸਿਰ ਮੁੰਨਿਆ ਰੜਾ ਨਹੀਂ ਕਰ ਦਿੰਦੇ,
ਹੂੰ
ਹੂੰ।
ਐ ਪਈ ਆ ਸਾਫ ਜਮਾ, ਸਾਰੇ ਕਾਗਜ਼ ਪੱਤਰ।
ਦੇਖ ਬਾਬਾ, ਯਕੀਨ ਤਾਂ ਸਾਨੂੰ ਤੇਰੇ ਤੇ ਹੈਗਾ ਹਨਾ,
ਹਾਂ
ਹਾਂ, ਤੇ ਸਾਨੂੰ।
ਤੇ ਗੱਲ ਉਹ ਪਹਿਲਾਂ ਗਮਦੂਰ ਦਾ ਵੀ ਦਿਖਾਇਆ ਸੀਗਾ, ਉਹ ਵੀ ਚੱਲ
ਹਾਂ।
ਓਏ ਉਹ ਗੱਲ ਹੋਰ ਆ, ਮੈਂ ਤਾਂ ਉਹ ਵੀ ਬੰਦਾ ਵਧੀਆ, ਮੈਂ ਮਾੜੇ ਥਾਂ ਛੇੜਾ ਕੱਲ ਨੂੰ ਐਵੇਂ
ਦੇਖਾਂਗੇ। ਹਾਂ ਹਾਂ।
ਓ ਯਾਰ ਮਰਨ ਨੂੰ ਤਿਆਰ ਆ।
ਮੇਰੇ ਪੁੱਤ ਪਿੱਟੀ ਜਾਉ ਲਾਂਭਾ ਲਈ ਜਾਂ ਮੈਂ ਨਹੀਂ ਲਾਂਭਾ ਲੈਂਦਾ।
ਨਹੀਂ, ਉਹ ਵੀ ਉਹ ਵੀ ਦੇਖਾਂਗਾ।
ਤੂੰ ਐਂ ਕਰ, ਦੇਖ ਗੱਲ ਐ ਬੰਤ, ਤੂੰ ਵੀ ਸਿਆਣਾ ਬੰਦਾ,
ਹਾਂ ਹਾਂ
ਹੂੰ।
ਕਾਰੇ ਕਰਾਈ ਤੂੰ ਹੁੰਦਾ
ਹੂੰ
ਹਾਂ,
ਵੀ ਮਤਲਬ ਗਮਦੂਰ ਨੂੰ ਵੀ ਆਪਾਂ ਵਲੇਟਣਾ।
ਹਾਂ।
ਉਹ ਤਾਂ ਕੋਈ ਗੱਲ ਨਹੀਂ, ਚੱਲ ਦੇਖਾਂਗੇ।
ਹਾਂ, ਕੋਈ ਹੋਰ ਨਿਗਾਹ ਚੂਤਰੇ ਹੈਗੀ?
ਹੈਗੀ ਆ, ਹੈਗੀ ਆ।
ਆਹੋ, ਤੇ ਇਹ ਮੁੰਡੇ ਦਾ ਵੀ ਕੰਮ ਕਰਨਾ ਲਾਜ।
ਹੂੰ
ਅੱਛਾ, ਮੇਰੀ ਗੱਲ ਸੁਣਨਾ ਚਾਹੁੰਦਾ, ਸਾਨੂੰ ਤਾਂ ਬਾਣ ਪੂਰਾ ਚਾਹੀਦਾ, ਬਾਰਾਂ ਕਿੱਲੇ ਦੇ ਦੇ ਫਰਦ ਕਢਾ ਕੇ।
ਹੂੰ
ਮਾਂ ਜੀ ਫਰਦ ਮਿਲ ਜੂ ਨਾ, ਮੈਂ ਕਢਾ ਲੂੰ ਯਾਰ, ਇਹ ਚ ਬੜਾ ਫਰਦ ਮਿਲ।
ਫਰਦਾ ਆਪਾਂ ਆਪ ਹੀ ਕਢਾ ਲਾਂਗੇ ਯਾਰ। ਹੈਂ, ਕੱਲ ਨੂੰ ਵਗ ਚੱਲੇਗਾ?
ਮੈਂ ਕਿ ਮੇਰੇ ਬੰਨਿਓ ਤਾਂ ਭਾਵੇਂ ਦੀ ਤੜਕੇ ਦਸ ਵਜੇ ਆਜੋ ਬਸ,
ਬਸ ਠੀਕ ਹੈ।
ਚੱਲ ਠੀਕ ਹੈ।
ਕਚਹਿਰੀਆਂ ਤੁਹਾਨੂੰ ਲੈ ਜੂ, ਫਰਦ ਕਢਾ ਲੂ।
ਹੂੰ
ਬਸ ਠੀਕ ਹੈ।
ਇਹਦੀ ਜ਼ਿੰਮੇਵਾਰੀ ਲੈਣਾ,
ਹੂੰ।
ਹੂੰ
ਇਹ ਕੁੜੀ ਰੱਖੇ ਨਾ ਰੱਖੇ ਮੈਂ ਰੱਖੂ ਬਸ।
ਹਾਂ, ਤੂੰ ਕਿਵੇਂ ਰੱਖੇਂਗਾ?
ਕੀ ਰੱਖੇਗਾ ਯਾਰ?
ਓਏ ਯਾਰ ਫਿਰ ਰੌਲਾ ਉਹੀ ਗੱਲ
ਹਾਂ,
ਹੂੰ
ਸਮਝਦੇ ਨਹੀਂ ਯਾਰ।
ਸਮਝਦੇ ਕਿਉਂ ਨਹੀਂ?
ਕਿਵੇਂ ਕਿ?
ਵੀ ਮਤਲਬ ਮੇਰਾ ਭਾਈ ਜ਼ੋਰ ਹੈ ਇਹਨਾਂ ਨਾਲੇ ਘਰ ਬਣਿਆ,
ਹੂੰ
ਅੱਛਾ,
ਇਹ ਗੱਲ ਨਹੀਂ ਲੜੀ ਭਿੜੀ, ਮੈਂ ਆਪਦੇ ਜ਼ੋਰ ਤੇ ਰੱਖੂੰ,
ਇਹ ਤਾਂ
ਠੀਕ ਆ, ਠੀਕ ਆ।
ਸਮਝਿਆ ਗੱਲ?
ਸੌ ਹੀ ਨਹੀਂ ਜਾਂਦਾ
ਹਾਂ,
ਓਏ ਐ ਨਾ ਕਰ, ਚੌੜ ਵਾਲੀ ਕਰਦਾ ਐ ਨਾ, ਉੱਲੋ ਨਾ ਕਰਿਆ
ਯਾਰ।
ਕੀ ਜਰ
ਕਰ। ਤੇ ਮਤਲਬ
ਹੂੰ ਮੈਨੂੰ ਤਾਂ
ਇਹ ਮਤਲਬ ਖਾ ਹੀ ਬੜਾ ਕੁਛ ਗਿਆ।
ਵੀ ਕਈ ਵਾਰੀ
ਆਪ ਲੱਗਦਾ ਹੈ, ਇਹ ਡਰਦੇ ਹੀ ਖਾ ਗਿਆ ਵੀ ਆਉਣਗੇ ਦੇਖਣ ਵਾਲੇ।
ਹੂੰ।
ਹਾਂ,
ਲਵੇ ਨਾ ਲਵੇ ਮੈਂ ਆਪੇ ਲਊ ਬਸ।
ਕੀ
ਕੀ
ਸਾਕ ਦੀ ਗੱਲ ਕਰਨਾ ਮੇਰੀ, ਮਤਲਬ ਮੈਂ ਸਿੱਧੀ ਗੱਲ ਕਹਿ ਵੀ ਇਹ ਲਵੇ ਨਾ ਲਵੇ ਮੈਂ ਜ਼ੋਰ ਨਾਲ ਲਊ, ਸਾਕ ਮੈਂ ਕਰਾਉਂ।
ਤੇ ਫਿਰ ਐ ਕਿਉਂ ਨਹੀਂ ਭੈਣ ਜਿਉਂਦਾ? ਹਾਂ। ਹੂੰ।
ਇਹ ਮੰਨਦਾ ਨਹੀਂ, ਗੱਡੀ ਭਾਲਦਾ।
ਹਾਂ,
ਗੱਡੀ ਗੁੱਡੀ ਤਾਂ ਹੈ ਹੀ ਨਹੀਂ ਸਾਡੇ ਕੋਲ।
ਓ
ਗੱਡੀ ਗੁੱਡੀ ਹੈ ਨੀ।
ਹਾਂ ਹਾਂ
ਕੋਈ ਨਹੀਂ, ਮੈਂ ਲਿਆ ਦੂੰ ਯਾਰ, ਕੀ ਰੁਪਈਆਂ ਦਾ ਤੋੜਾ ਕਰੇ ਯਾਰ। ਉਹ ਬਹਿ ਜਾ ਬਹਿ ਜਾ, ਬੇੜਾ ਬੱਚਾ ਪਤਾ ਲਵੇਗਾ ਮਸਾਂ ਟਕੇ ਬਹਿ ਜਾ।
ਬਾ ਬਾ ਬਾਰਾ।
ਨਸ਼ੇ ਦਾ ਡੱਕਾ ਭੈਣ ਦਾ ਲੰਨ, ਮੈਨੂੰ
ਬਾਈ ਕੀ ਪੜਾਉਣਾ, ਬਹਿ ਜਾ, ਪਤਾ
ਉਹੀ ਤਾਂ
ਲੱਗਦਾ ਡਰਦੇ ਹੀ, ਮੈਨੂੰ
ਲਵਾਏਗਾ।
ਗੱਲ ਹੈ।
ਤਾਂ ਲੱਗਦਾ ਡਰਦੇ ਹੀ ਖਾਈ ਗਿਆ ਇਹ ਪਹਿਲਾਂ।
ਰੌਲਾ ਆਹੋ
ਹੈਂ।
ਹੂੰ।
ਘੋਟਾ ਠੋਕ, ਰੌਲਾ ਨਾ ਪਾ
ਹੂੰ ਭੈਣ ਦੀ
ਉਹ ਭੈਣ ਦੀ ਬੁੰਡ ਜਾਵੇ, ਮਰ ਜੂ ਸਾਲੋ ਸਾਲਾ।
ਚੰਗਾ।
ਬੰਡੀ ਯਾਰ, ਸਹੀ ਗੱਲ ਆ।
ਕੁੜੀ ਤਾਂ ਨਜ਼ਾਰੇ ਲਊ, ਬਾਰਾਂ
ਹਾਂ
ਓਏ ਬਾਲਾ ਕੰਜਰ ਲੈ ਕੁੜਿਆ
ਕਿੱਲੇ ਵਾਹਣ।
ਹਾਂ
ਹਿੰਦ ਪਹਿਲਾਂ ਐਂ ਕਰੀ ਜਾਂਦਾ, ਕਹਿੰਦਾ ਮੈਂ ਲੈਂਦੀ ਨਹੀਂ ਗੱਡੀ ਲਊ ਲੈ।
ਆ ਕੀ ਹੋਇਆ?
ਓਏ ਐਂ ਇਸ਼ਾਰੇ ਨਾਲ ਸਮਝਾਉਣਾ ਵੀ ਲੈਂਦਾ ਨਹੀਂ।
ਅੱਛਾ,
ਅੱਛਾ।
ਪਹਿਲਾਂ ਗੱਡੀ, ਮੈਂ ਗੱਡੀ ਕੰਜਰ ਦੇ ਤੈਨੂੰ ਕੌਣ ਦਊ?
ਨਾ ਲਵੇ ਅਸੀਂ ਫਿਰ ਕਰਦੀ ਨੀ, ਭੈਣ ਦੀ
ਓਏ ਨਹੀਂ, ਮੈਨੂੰ
ਹਾਂ,
ਡੰਡਾ ਹੀ ਆਵੇ
ਸਮਝ,
ਇਹਨੂੰ ਕੋਈ ਸਾਈਕਲ ਨਹੀਂ ਦਿੰਦਾ।
ਯਾਰ। ਹੋਰ।
ਮੈਂ ਇਹਨੂੰ ਸਮਝਾਤਾ, ਮੈਂ ਕਿਹਾ ਕੰਜਰ ਦੇ ਸਾਫ ਤਾਂ ਤੂੰ ਬੰਦਾ ਵੀ ਹੈ ਨਹੀਂ,
ਹਾਂ।
ਹੂੰ
ਗੱਡੀ ਤੈਨੂੰ ਕੌਣ ਦਊ? ਖੜ ਜਾ, ਮੈਂ ਕਿਹਾ ਗੱਲ ਕਰ ਲਈਏ, ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ ਹੈ।
ਹਾਂ।
ਹੂੰ।
ਜਿਹੜੀ ਲਟਕੀ ਦੀ ਮਾਂ ਭਲਾ ਵਧੀਆ ਪਈ ਹੈ।
ਹਾਂ।
ਚਲੋ ਚੰਗੀ ਆ, ਹੁੰਦਾ ਹੀ ਆ ਸਾ।
ਕਿਵੇਂ ਸੀ?
ਉਹ ਨਹੀਂ ਆਏ ਗੱਲ ਆ ਵੀ ਕੁੜੀ ਦੇ ਸਿਰ ਤੇ ਹੱਥ ਰੱਖੂ ਤਕੜੀ ਪਈ ਆ, ਉਹਦੀ ਬਾਸੂ ਰਸੂ ਘਰੇ।
ਹੂੰ। ਅੱਛਾ, ਉਹ ਤਾਂ ਪੂਰੀ ਤਕੜੀ ਹੈ ਜਮਾਂ।
ਹੂੰ।
ਅੱਛਾ ਜੀ,
ਹਾਂ, ਨੌਜਵਾਨ ਹੀ ਪਈ ਐ ਪੂਰੀ, ਐਡਾ ਕੱਦ ਐ।
ਅੱਛਾ ਜੀ, ਬੱਲੇ ਬੱਲੇ ਬੱਲੇ, ਤੜਕੇ ਤੜਕੇ ਟਕਰਾਏਗਾ ਭਲਾ?
ਹੋਰ ਗੋਰੀ ਨਸ਼ੋ। ਕੀ ਕਰਾਂਗੇ?
ਕੀ ਟਕਰਾਵਾਂਗੇ?
ਨਹੀਂ ਆਏ ਨਹੀਂ, ਮੈਂ ਅਗਲੇ ਨਾਲ ਗੱਲ ਮਾਂ ਪਿਓ ਨਾਲ ਤਾਂ।
ਹੂੰ।
ਤੂੰ ਕੀ ਗੱਲ ਕਰਨੀ? ਗੱਲ ਅਸੀਂ ਕਰ, ਤੂੰ ਕਾਹਦੀ ਗੱਲ ਕਰਨੀ ਹੈ?
ਤੂੰ ਤੂੰ ਕੁੜੀ ਦਾ ਪਿਓ ਆ?
ਕਿਉਂ? ਹਾਂ, ਪਿਓ ਹੈ।
ਤੁਹਾਡੇ ਸਕੀਰੀ ਚੋਂ ਆ ਯਾਰ ਪਿਓ
ਹਾਂ,
ਹਾਂ ਫੇਰ।
ਪਿਓ
ਸਕੀਰੀ ਚੋਂ ਫਿਰ ਉਹ ਤਾਂ ਊਂ ਕਹਿਦਾ ਵੀ ਪਿਓ ਆ।
ਹਾਂ,
ਫਿਰ ਉਹ ਮਾਂ ਨਾਲ ਤਾਂ ਮੈਂ ਗੱਲ ਕਰੂੰ।
ਤੂੰ ਕੀ ਗੱਲ ਕਰਨੀ ਮਾਂ ਨਾਲ?
ਟੈਲੀਫੋਨ ਹੈਗਾ ਉਹਦਾ?
ਹਾਂ, ਆ ਲਾਨੇ ਨਾਲ ਬੰਨਿਆ ਨੰਬਰ ਸਾਲਾ ਟੈਲੀਫੋਨ
ਟੈਲੀਫੋਨ ਦੇ ਯਾਰ। ਉਹ ਫਿਰ ਗੱਲ ਯਾਰ ਮਾਂ ਪਿਓ ਕੁੜੀ
ਜੇ ਤਾਂ ਅਸੀਂ ਵਿੱਚ ਆ
ਦਾ।
ਦੇ ਨਾਲ ਕੱਲ
ਯਾਰ ਜਦੋਂ।
ਹਾਂ, ਤੇ
ਹਾਂ,
ਨੂੰ ਲੜਾਈ,
ਸਾਕ ਹੀ ਮੈਂ ਕਰਨਾ ਹੈ।
ਜਿਸ
ਤੁਸੀਂ ਦਲਾਲ ਹੋਵੋ, ਕੱਲ ਨੂੰ
ਕਾਹਦਾ ਦਲਾਲ?
ਦਲਾਲ ਖੜ, ਤੂੰ ਵੀ
ਲੜਾਈ ਪਈ
ਸਾਲਾ ਦਲਾਲ ਤੇ
ਦਲਾਲ ਹੀ
ਜਾਵੇ ਯਾਰ।
ਤੂੰ ਦਲਾਲ ਹੀ ਹੈ।
ਫਿਰ ਹਿਸਾਬ ਦਾ ਤਾਂ। ਹੂੰ ਹੂੰ
ਉਹ ਖੜ ਜਾ ਜਮਾਈਆ, ਫੋਟੋ ਫੋਟੋ ਮਗਾ ਲਾਂਗੇ, ਮਗਾ ਲਾਂਗੇ।
ਹੂੰ, ਆਰ ਦਿਖਾਵਾਂ ਬੀਸੀਆਰ?
ਹੂੰ।
ਉਹ ਖੜ ਜਾ, ਫੋਟੋ ਤਾਂ ਕੁੜੀ ਦੀ ਕਹਿੰਦਾ ਟੈਲੀਫੋਨ ਤੇ
ਖੜ ਜਾ ਯਾਰ ਬਾਪਾ, ਤੂੰ ਵੀ ਬਾਹਲਾ।
ਹੂੰ, ਟੈਲੀਫੋਨ ਉਹ ਦਿਖਾ ਦਿਆਂਗੇ ਕੋਈ, ਬਹਿ ਜਾ ਯਾਰ।
ਯਾਰ। ਫੋਟੋ ਨਹੀਂ, ਮੈਂ ਮੈਂ ਭਲਾ ਤੂੰ ਗੱਲ ਕਰਦਾ ਸੀ, ਮਤਲਬ ਵੀ ਜਿਹੜੀ ਲੜਕੀ ਦੀ ਮਾਂ,
ਹੂੰ।
ਲੜਕੀ ਦਾ ਪਿਓ ਹੈਗਾ ਕਿ ਮਾਂ ਪਿਓ?
ਹੈ ਨਹੀਂ ਨਾ
ਪਿਓ ਹੈਗਾ, ਚਲ ਇੱਥੇ ਬਾਈ ਹੋਣਾ
ਇੱਥੇ ਕਿਵੇਂ?
ਇੱਥੇ।
ਵੀ ਮੈਂ ਹੈਗਾ
ਅੱਛਾ,
ਬਣੂ ਕੰਮ।
ਹਾਂ ਤਾਂ ਬਣੂ।
ਹਾਂ, ਤਾਂ ਕਰ ਲਿਆ ਲੜਕਾ ਹੋਰ।
ਹਾਂ, ਅੱਛਾ, ਯਾ ਯਾਰ ਹੈ ਜਮਾ।
ਸਾਨੂੰ ਵੀ ਦੱਸ ਦੇ ਕੀ ਗੱਲਾਂ ਕਰੀ ਜਾਨਾ।
ਅੱਛਾ ਜੀ, ਪੁੱਛ ਲਾਂ।
ਹੂੰ, ਮੈਂ ਮੈਂ ਕਰੂੰ ਗੱਲਾਂ
ਓ ਆਪਾ,
ਤੂੰ ਕਹਿੰਦੇ ਭਾਈ ਸਿਆਣਾ
ਪਾਪਾ।
ਛੱਡ।
ਬੰਦਾ ਨੂੰ,
ਓਏ ਖੜ ਜਾ ਗਾ ਯਾਰ।
ਚੰਗਾ
ਉਹ ਸਿਆਣੇ ਬੰਦੇ ਜਵਾਕੜੀ ਬੋਲਦੇ ਹੁੰਦੇ।
ਹੋਰ।
ਚੰਗਾ, ਕਰ ਲੋ ਕਰ ਲੋ।
ਮਤਲਬ ਵੀ ਤੂੰ ਆਏ ਕਹੀਂ ਵੀ ਭਾਈ ਜਿਹੜਾ ਸਾਕ ਕਰਾਉਣਾ ਚੰਦ
ਸਿੱਧਾ ਬਹਿ ਜਾ ਬਈ।
ਅੱਛਾ
ਵੀ ਉਹ ਮਤਲਬ ਮੁੰਡੇ ਦਾ ਪਿਓ ਹੀ ਸਮਝ,
ਉਹ ਬਹਿ ਜਾ
ਅੱਛਾ
ਮੇਰੇ ਨਾਲ ਕਰਾਈ ਗੱਲ ਚੱਕਾ ਚੌਂਚ, ਨਾਲੇ
ਯਾਰ।
ਅੱਛਾ, ਤੂੰ ਖਰਚਾ ਪਾਣੀ ਦੇਗਾ
ਉਹਦਾ ਕੰਮ ਨਿਕਲ ਜੂਗਾ ਨੀ। ਦੇ ਦਿਆਂਗੇ ਖਰਚਾ ਪਾਣੀ ਭਾਈ ਦੇ। ਫਿਰ ਤੇ ਇੱਕ ਗੱਲ ਹੋਰ ਆ, ਭਾਵੇਂ ਜੀ ਇੱਥੇ ਰਹਿ ਪਿਆ ਕਰੀ, ਮੈਂ ਇੱਥੇ ਪਾਈ ਕਰੂੰ।
ਤੇ ਮੈਨੂੰ ਕੀ ਦੇਗਾ? ਐਂ ਕਿਵੇਂ ਪੈ ਕਰੇ ਪਿੰਡ 'ਚ ਕਿਵੇਂ?
ਉਹ ਹੁੰਦਾ ਹੀ ਆ ਸਾਡਾ ਮੋਹ ਪਿਆਰ ਬਾਹਲਾ।
ਅੱਛਾ,
ਲੈ ਬਾ ਉਹ ਤੇਰੀ ਹੋ ਜੂ ਹੋ ਜੂ ਕਰੂੰ ਹੈ ਉਹ ਲਾਈਟ ਵਾਲੀ ਸਕੂਟਰੀ ਲੈ ਜੂੰ ਕਿ ਨਹੀਂ, ਉਹ ਤੇ ਆ ਜਾ ਕਰੂ।
ਉਹਦਾ ਉਹ ਤਾਂ ਮੈਂ ਗੱਲ ਤੋਰ ਲੂੰ। ਹੂੰ। ਹਾਂ ਹਾਂ,
ਹਾਂ, ਹੁਣ ਕਰ ਲਈ ਕਰ ਲਈ
ਦੱਸ
ਘਰੇ ਘਰ ਘਰੇ
ਗੱਲ।
ਹੈਂ, ਹੋ ਗਈ?
ਨਾ ਦੇ ਤੀਵੀਂ ਨੂੰ ਕੁਛ ਮੈਂ।
ਉਹ ਨਹੀਂ, ਉਹ
ਹਾਂ,
ਐ ਆ ਕੀ?
ਗੱਲ ਕਰਦੇ ਆ। ਉਹ ਇਹ ਤਾਂ ਐਂ ਕਹਿੰਦਾ ਕਹਿੰਦਾ ਭਜਾਊ ਵਾਲੀ ਬੰਤ, ਕਹਿੰਦਾ ਵਿੱਚ ਮਾਰੂ ਗੱਡੀ।
ਹੋਰ ਗੱਡੀ।
ਕੀ? ਅੱਛਾ ਗੱਡੀ, ਠੀਕ ਆ।
ਗੱਡੀ ਦੀ ਗੱਲ ਖੋਲਦਾ ਸੀ ਇਹਦੇ ਨਾਲ। ਮੈਂ ਕਿਹਾ ਭਾਈ ਬੰਤ ਤੂੰ ਸਿਆਣਾ ਬੰਦਾ, ਕੱਲ ਨੂੰ ਲੜਾਈ ਪਾ ਗੱਡੀ।
ਗੱਡੀ ਗੁੱਡੀ ਤਾਂ ਅਸੀਂ ਹਾਂ
ਇਹ ਕਹਿੰਦਾ ਵਿੱਚ ਮਾਰੂ।
ਹੋਰ ਲੱਤ ਦੀ ਕੰਮ ਨਹੀਂ ਕਰਦੀ
ਦਿੰਦੀ ਹਾਂ।
ਤੇਰੇ ਘਰ ਦੀ
ਹੈਗੀ ਆ। ਕਿਉਂ, ਕਿਵੇਂ ਸੀ?
ਉਹ ਗੱਲ। ਓਏ ਨਹੀਂ, ਮਖਾਰ ਪਰਿਵਾਰ ਵਾਲੇ ਹੋ, ਐ ਗੱਲ
ਹਾਂ,
ਕਹਿੰਦਾ ਕੀ ਹੈ ਯਾਰ ਇਹ?
ਕਰਦਾ ਯਾਰ, ਲੈ ਮਰੀ ਜਨਾਬ ਦੀਆਂ ਯਾਰ।
ਐਵੇਂ ਭਕਾਈ ਮਰੀ ਜਾਂਦਾ ਹੈ। ਇਹ ਤੈਨੂੰ ਕੰਮ ਕਹਤਾ ਤੇਰਾ ਕਰ ਦੂ, ਤੂੰ
ਲੈ ਪ-
ਓਏ ਖੜ
ਗਾਂਹ।
ਲੈ ਫਿਰ।
ਜਾਗਾ ਯਾਰ, ਫਿਰ ਹੈ ਉਹੀ ਗੱਲ।
ਕੀ ਆਦਾ ਹੁਣ ਇਹ?
ਸ਼ਾਂਤ ਬਹਿ ਜਾ, ਰੌਲਾ ਨਾ ਕੀ ਕਹਿਣਾ ਯਾਰ।
ਓਏ ਕੁਛ ਨਹੀਂ, ਇਹ ਤਾਂ ਦਲਾਲ ਹੈ, ਵਿੱਚੋਂ ਪੰਜਾਹ ਹਜ਼ਾਰ ਇਹ ਲਊ ਇਹ ਤੋਂ।
ਲੱਖ ਦੇ ਦੂੰ।
ਬੜਾ ਭੈਣ ਚੋਦ ਨੇ ਕੰਮ ਕੱਢਿਆ ਹੈਂ।
ਅੱਛਾ, ਪਰਿਵਾਰ ਕੁੜੀ ਬਾਈ ਸੋਹਣੀ
ਹੋਰ ਇਹਦੀ ਭੈਣ
ਹੂੰ।
ਫੋਟੋ ਫੋਟੋ
ਚੋਦ ਨੂੰ ਉਹਨੂੰ ਕੀ ਪਤਾ ਲੱਗਦਾ।
ਹਾਂ, ਮਰਦੂ।
ਫੋਟੋ ਫੋਟੋ ਮੰਗਾ ਲਿਆ।
ਹੂੰ।
ਹੂੰ। ਪੰਜਾਹ।
ਯਾਰ ਐਂ ਵਾਧੀ ਕਰਦੀ ਹੁਣ ਭੈਣ ਦੇ ਲੈ।
ਇਹ
ਕੀ ਪਤਾ ਕੋਈ ਗੱਲਾਂ
ਹੈਂ।
ਤਾਂ ਭਾਈ
ਕਰੇ।
ਹੂੰ।
ਫਿਰ ਗੱਲ ਉੱਥੀ ਆ ਖੜਦੀ ਆ।
ਹਾਂ।
ਹਾਂ,
ਇਹ ਤਾਂ ਕਹਿੰਦਾ ਮੈਂ ਪਹਿਲਾਂ ਕੁੜੀ ਦੀ ਲਊਂ ਭਾਈ
ਕੀ ਲਏ, ਕੀ ਲਊ?
ਫੋਟੋ, ਫੋਟੋ ਕਹਿੰਦਾ ਵੀ ਫੋਟੋ ਲਊ।
ਫਿਰ ਇਹ ਤੂੰ ਸਿੱਧੀ ਕਿਉਂ ਨਹੀਂ ਭੈਣ ਜਿਉਂਦਾ ਵੀ ਫੋਟੋ ਲਊ?
ਉਹ ਤੇਰੀ ਗੱਲ ਮੰਨ ਗਿਆ। ਉਹ ਫਿਰ ਕਹਿੰਦਾ ਭਾਈ ਮੈਂ ਤਾਂ ਫੋਟੋ ਲਊਂ, ਦੇਖ ਕੇ ਹਾਂ ਕਰੂੰ, ਕੁੜੀ ਦੀ ਮਾਂ ਦੀ ਮੈਂ ਲੈ ਲੂੰ, ਬਸ ਗੱਲ ਨਹੀਂ।
ਹਾਂ ਹਾਂ, ਕੋਈ ਨਹੀਂ, ਫੋਟੋ ਕੱਲ ਨੂੰ ਭੇਜ ਦੇ। ਕੀ ਲੈ ਲੇਗਾ?
ਉਹ ਯਾਰ ਬੰਦ ਤੋਂ ਹੀ ਲੜ, ਓਏ ਨਹੀਂ ਬਹਿ ਤਾਂ ਜਾ ਯਾਰ,
ਫਿਰ ਯਾਰ ਤੂੰ ਸਿੱਧੀ ਗੱਲ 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 ਕਰ ਕਾ।
ਖੜ ਜਾ ਯਾਰ,
ਹਾਂ
ਲੜਾਈ ਬਹਿ ਜਾ।
ਖੜ ਜਾ ਬਾਈ।
ਓਏ ਦੇਖੀ ਤੇਰਾ ਭਲਾ ਹੋ ਜਾ ਕੰਜਰ ਦਿਆ, ਬਹਿ ਜਾ।
ਓਏ ਕੀ ਇਹ?
ਓਏ ਨਹੀਂ ਇਹਨੂੰ ਧੱਕਾ, ਬਹਿ ਜਾ ਬਹਿ ਜਾ, ਇਹਨੂੰ ਧੱਕਾ ਜਾ ਬਸ।
ਨਹੀਂ, ਖੜ ਜਾ ਯਾਰ, ਖੜ ਜਾ ਬਾਬਾ, ਖੜ ਜਾ। ਤੂੰ ਉਹੀ ਬੈਂਕ ਵਾਲੇ ਨਾਲ ਗੱਲ ਪਵਾ ਕੇ ਕੀ ਫੋਟੋ ਅਸੀਂ ਤਾਂ ਕਰਦੇ ਨਹੀਂ ਯਾਰ
ਹਾਂ
ਓ ਚ- ਚੱਲ
ਬੈਂਕ। ਹਾਂ
ਹਾਂ, ਇਹ ਤਾਂ ਕਰਦੇ
ਭਾਈ
ਹਾਂ
ਨਹੀਂ ਯਾਰ।
ਗੱਲ ਤਾਂ ਸੁਣਿਆ ਕਰੋ, ਅੰਕ ਸਾਕ ਰੋਜ਼ ਨਹੀਂ ਝੋਨਾ ਨਾ ਦੇਖ।
ਹਾਂ
ਫਿਰ ਯਾਰ ਤੂੰ ਗੱਲ ਹਿਸਾਬ ਨਾਲ ਕਰ,
ਹਾਂ
ਚੱਲ ਗੱਲ ਸੁਣ ਤੁਸੀਂ ਬਸ ਮੇਰੀ ਸੁਣ,
ਕੋਰੇ ਮੁੰਡਾ ਬੈਠਾ, ਉਹੀ ਗੱਲ ਆ।
ਹਾਂ ਬਸ ਪੱਕ-
ਹਾਂ
ਬਾਹਲੀਆਂ ਗੱਲਾਂ ਮੈਂ ਵੀ ਨਹੀਂ ਕਰਦਾ।
ਹਾਂ ਹਾਂ
ਬਾਈ ਇੱਕ ਮਿੰਟ ਬਾਈ, ਮੈਨੂੰ ਐਂ ਦੱਸ ਵੀ ਵਾਹਣ ਫਿੱਟਾ ਤੁਹਾਡੇ
ਹਾਂ
ਹਾਂ
ਬਾਰਾਂ ਕਿੱਲੇ ਤੜਕੇ ਫਰਦ ਕਢਾ ਦੂੰ
ਹਾਂ ਹਾਂ, ਫਰਦ ਕਢਾਵਾਂਗੇ।
ਹਾਂ,
ਤੇ ਮੁੰਡਾ ਭਾਈ ਤੁਹਾਡੇ ਸਾਹਮਣੇ ਦੀਂਦੇ ਹੀ ਆ।
ਹੂੰ
ਉਹਦਾ ਦਿਸੀ ਜਾਂਦਾ ਸਾਲ ਦੋ ਸਾਲ ਦਾ ਪ੍ਰਾਹੁਣਾ ਹੈ।
ਦੇਖ ਜਿਹੇ ਜਿਹਾ ਭਾਈ ਇਹ ਚ ਵੇਜਾ, ਉਹ ਜੀ ਕੁੜੀ ਦੀ ਵੀ ਛੱਡ ਛੜਾਈ ਹੋਈ ਆ।
ਹੂੰ।
ਹਾਂ
ਚੱਲ ਇੱਥੇ ਕੁੜੀ ਰਾਜ ਕਰੂ ਆਪਦੇ ਘਰੇ
ਹਾਂ।
ਹਾਂ ਹਾਂ,
ਹੈ। ਤੇ ਮਤਲਬ ਇਹ ਗੱਲਾਂ ਸਾਰੀਆਂ ਫਿੱਟ ਆ ਗਈਆਂ। ਜੇ ਕੋਈ ਭੂਆ ਫੁੱਫੜ ਨੂੰ ਕੋਈ ਦਿਖਾਉਣਾ ਕਰਨਾ ਹੈ, ਹਾਂ ਮੇਰੀ ਜ਼ਿੰਮੇਵਾਰੀ ਹੈ।
ਓਏ ਕੋਈ ਨਹੀਂ, ਅਸੀਂ ਕਰਨਾ ਸਾਨੂੰ।
ਦੇਖ
ਹੂੰ
ਬਸ ਠੀਕ ਹੈ,
ਗੱਲਬਾਤ ਹੋਵੇ ਮੈਂ ਬੈਠਾ,
ਹੂੰ
ਬਸ ਠੀਕ ਹੈ,
ਕਿਸੇ ਗੱਲ ਦਾ ਫਿਕਰ ਨਹੀਂ ਕਰਨਾ।
ਹੂੰ।
ਠੀਕ ਹੈ।
ਬਸ ਜਿਹੜੀ ਗੱਲ ਮੈਂ ਕਹੀ ਸੀ ਉਹੀ ਉਹੀ ਹੁਆ, ਨਹੀਂ ਕੱਲ ਨੂੰ।
ਗੋਤ ਗੋਤ ਕੰਨੀਓ ਤਾਂ ਨਹੀਂ ਰੌਲਾ ਪੈਂਦਾ? ਖੜ ਜਾ,
ਤੇ ਇਹਨਾਂ ਦਾ ਗੋਤ ਕੀ ਹੈ?
ਓਏ ਡਿੱਗੇਗਾ, ਉਰੇ ਆ ਜਾ, ਉਰੇ ਆ ਜਾ।
ਗੋਤ ਪੁੱਛ ਯਾਰ ਬਾਪਾ।
ਕੁੜੀ ਤੋਰ ਕੇ ਦੇਖੋ
ਆਹੋ ਤਾਂ ਦੇਖਣੀ ਆ ਯਾਰ।
ਕੀ ਕਹਿੰਦਾ ਹੈ।
ਓਏ ਇਹ ਤਾਂ ਕੁਛ ਨਹੀਂ, ਐਵੇਂ ਮਰੀ ਜਾਂਦਾ।
ਓਏ ਇਹਦਾ ਗੋਤ ਕੀ ਹੈ?
ਗੋਤ ਗੋਤ ਨਹਿਲਾ।
ਹੂੰ, ਅੱਛਾ ਨਹਿਲ ਹੈ,
ਹਾਂ ਇਹ
ਫੇਰ ਤਾਂ ਠੀਕ ਆ।
ਫੇਰ ਤਾਂ ਠੀਕ ਹੈ।
ਨਹੀਂ ਮਿਲਦਾ ਕਿਸੇ ਨਾਲ, ਇਹਦਾ ਤਾਂ
ਠੀਕ ਆ, ਹਾਂ ਇਹ ਹੂੰ
ਅੱਛਾ,
ਨਾ ਨਾ ਟਾਮ ਹੀ ਆ।
ਹੂੰ।
ਇਹ ਯਾਰ ਸੁਣਿਆ ਹੈ ਹੀ ਨਹੀਂ ਕਦੇ ਹਨਾ।
ਸੁਣਿਆ ਕਿ ਇਹ ਤਾਂ ਯਾਰ ਉਧਰ ਪਰ ਪਿਛਲਾ ਪਿੰਡ ਤਾਂ ਮਤਲਬ ਸਾਡੇ ਛਕਿਆਂ ਚੋਂ ਆ ਗਿਆ, ਸ਼ਾਹਪੁਰ ਆ ਸਾਡਾ ਪਿੰਡ,
ਪਿਛਲਾ ਪਿੰਡ ਫਿਰ ਕਿਹੜਾ ਤੁਹਾਡਾ?
ਹਾਂ,
ਸ਼ੇਰਪੁਰ ਸ਼ਾਹ, ਉਹ ਇਹੀ ਹੈ।
ਸ਼ੇਰੋਂ ਸ਼ਾਹਪੁਰ,
ਅੱਛਾ
ਸਕਿਆ ਨੂੰ ਵੜਦਾ ਫਿਰਦਾ। ਹੂੰ
ਸੰਗਰੂਰ ਜ਼ਿਲ੍ਹੇ ਦੇ ਸੀ ਯਾਰ। ਇੱਧਰ ਬੁੜੇ ਆ ਗਏ।
ਅੱਛਾ
ਉਸ ਤਾਂ ਨਾ ਮੰਨ ਲਾ ਵੀ ਨਹਿਲ ਸੁਖਚੈਨ ਬੰਨੀ, ਰਤਗੇ ਬੰਨੀ
ਹੂੰ
ਅੱਛਾ, ਬਿਰਲਾ ਜਿਹਾ ਗੋਤ ਹੈ ਹਨਾ ਇਹ ਉਧਰ।
ਤੇ ਤੇਰਾ ਸ਼ਾਹਪੁਰ ਸ਼ੇਰੋਂ ਬੰਨੀ। ਹਾਂ ਇਹ ਮੰਨ ਲਾ ਵੀ ਉੱਧਰ ਬਾਹਲਾ ਸੀ।
ਹੂੰ
ਹਾਂ ਇੱਧਰ ਉਹਦੇ ਬੁੜੇ ਆ ਗਏ ਸਾਡੇ।
ਹਾਂ
ਹੂੰ
ਹਾਂ ਤੇ ਉਹ ਜੀ ਗੱਲ ਸਾਡੇ ਤਾਂ ਪਹਿਲੀ ਗੱਲ ਖੂਨ ਚ ਹੀ ਹੈ ਨਹੀਂ ਬੰਦਾ ਯਾਰ
ਠੀਕ ਹੈ।
ਹੂੰ
ਅੱਛਾ ਅੱਛਾ,
ਵੀ ਮਾੜੀ ਕਰ ਦੂ ਕਿਸੇ ਦੀ। ਹੈਂ ਸਾਫ ਬੰਦੇ ਇਹ ਵਿਚਾਰਾ ਨਾ ਇੱਕ ਨਾ ਦੋ।
ਹੂੰ।
ਠੀਕ ਆ ਭਾਈ, ਕੱਲ ਨੂੰ ਉਹ ਗੱਲ ਨਾ ਮੈਂ ਕੁੜੀ ਫੋਟੋ ਮਿਲ ਜੂ ਕਿਤੇ ਮੈਨੂੰ ਬੇਇੱਜ਼ਤੀ ਕਰਾ ਲੈ ਬੋਲੀ
ਠੀਕ ਹੈ,
ਹਾਂ,
ਜਾਵੇਂ।
ਬੈਲੀ ਜੀ
ਬੈਲੀ ਤਾਂ ਸੀਗੀ, ਹਾਂ ਉਹ ਗੱਲ ਨਹੀਂ ਹੈ ਕੋਈ।
ਚੱਲ ਗਏ ਫਿਰ,
ਚੱਲ ਗਏ, ਚੱਲ।
ਹਾਂ ਚਲੋ ਭਾਈ ਗੱਲ ਨਿਬੜ ਗਈ,
ਚਲੋ ਫਿਰ ਠੀਕ।
ਹਾਂ,
ਹਾਂ ਬਸ
ਆਪਦਾ ਕੱਲ ਨੂੰ ਆ ਜਾਓ ਫਰਜ਼ ਕਰ ਲਿਓ।
ਕੱਲ ਨੂੰ ਆਈਏ ਜੇ
ਠੀਕ ਹੈ।
ਠੀਕ ਆ ਨਾ ਗੱਲ?
ਹਾਂ
ਪਰਸੋਂ, ਕੱਲ ਨੂੰ ਤਾਂ ਫਰਦ ਕਢਾ ਲਾਂਗੇ।
ਲੈ ਕਮਲਾ ਹੋਇਆ ਛੱਡਦਾ।
ਆਇਆ,
ਚੱਲ
ਓਏ ਆਏ
ਚੱਲ ਪਾਲੇ ਵੀ ਕੰਮ ਨਿਬੜਿਆ
ਪਰੇ
ਖੜ ਜਾ
ਹਨਾ
ਕੰਮ ਨਿਬੜ
ਬੱਚੇ,
ਪਰੇ, ਆਪਾਂ ਵੀ ਰੋਜ਼ ਕੰਮ
ਜੂਗਾ ਯਾਰ,
ਤਾਂ ਕੰਮ ਲੈ ਲਿਆ ਹੁਣ ਤਾਂ ਸਾਰੀ ਦਸ
ਛੱਡਦੇ ਸੀ।
ਆਹੀ ਕੰਮ ਦੇ ਮਾਰੇ ਆਪਾਂ ਤੁਰੇ ਫਿਰਦੇ
ਵੀਹ ਵਾਲੀ ਗੱਲ ਆ
ਹੋਰ
ਆਂ।
ਨਾਲ ਦੀ ਨਾਲ। ਇੱਕ ਗੱਲ ਹੋ ਜਾ ਭਾਈ,
ਹੂੰ।
ਹਾਂ
ਸਾਨੂੰ ਆਏ ਨਹੀਂ ਨਾ ਬਾਹਲਾ ਖਰਚਦਾ, ਰੋਟੀ ਬਿਨਾਂ ਵਿਚਾਰਾ ਖੜਾ।
ਹੂੰ, ਅੱਛਾ, ਹੂੰ,
ਠੀਕ ਆ ਨਾ, ਕੋਈ ਮੰਗ ਮੰਗੇਗਾ ਚੱਲ ਜਿਹੜਾ ਉਹਦਾ ਦੇਣਾ ਦੇਣਾ
ਉਹ ਤਾਂ ਦੇ ਦੇਣੇ ਹੀ
ਹਾਂ, ਉਹ ਉਹ ਤਾਂ ਦੇਣੀ ਹੀ।
ਤੇ ਪਰ ਇਹ ਗੱਲ ਨਹੀਂ ਹੈ ਭਾਈ, ਕੁੜੀ ਭਵਾਂ ਦੀ ਨਾ ਤੜਕੇ ਤੋਰ ਜੋ, ਕੱਲ ਨੂੰ ਲੈ ਲਾਂਗੇ ਸੀ ਬਸ।
ਅਗਲੇ। ਹੂੰ।
ਕੀ
ਕੀ ਲੈ ਕੀ ਲੈ ਲੇਗਾ?
ਉਹ ਮਤਲਬ ਵੀ ਛਾਕ ਜੇ ਕਮੋ ਵੀ ਕੱਲ ਨੂੰ ਲੈ ਜਾ।
ਆਏ ਨਹੀਂ ਭਾਈ, ਕੋਈ ਅਗਲੇ ਨੂੰ ਦੱਸਾਂ, ਅਗਲਾ ਰਹਿ ਬਾੜੀ ਕਰੂਗਾ।
ਸਾਡੇ ਬੰਨੂਓ ਜਨਾ ਇਹ ਤਾਂ ਕਹਿੰਦਾ ਮੇਰੇ ਬੰਨੂਓ ਜਮਾ ਨੰਗੀ ਤੋਰ ਜੋ, ਤਿੰਨੇ ਕੱਪੜੇ ਵੀ ਮੇਰੇ।
ਹਾਂ ਯਾਰ।
ਚੱਲ ਆ ਜਾ ਯਾਰ।
ਅੱਛਾ, ਕੁੜੀ ਅਸੀਂ ਨੰਗੀ ਤੋਰ ਦਗੇ,
ਓਏ ਆਏ ਨੀ
ਹਾਂ
ਫਿਰ ਤੂੰ ਸਿੱਧੀ ਭੈਣ ਜਾਂ ਕਾ ਬਿਉ ਭਾਈ ਕੁਛ ਨਾ ਦਿਓ।
ਮਤਲਬ,
ਹਾਂ
ਹਾਂ
ਹਾਂ ਮਤਲਬ ਮਤਲਬ ਕਹਿਣ ਦਾ ਭਾਵ ਵੀ ਭਾਈ ਸਾਰਾ ਖਰਚਾ ਵੀ ਮੈਂ
ਕਹਿ ਕਾ। ਹਾਂ
ਬਸ
ਕਰ ਬਸ।
ਹਾਂ ਹਾਂ, ਅਗਲੇ ਕਰਨਗੇ
ਠੀਕ ਆ, ਬਸ ਠੀਕ ਆ। ਹਾਂ
ਇਹਨੂੰ ਮੈਂ ਕਹਿਤਾ
ਸਾਰਾ ਕੁਛ ਦੇਣਗੇ।
ਹਾਂ
ਛੇੜਾ, ਮੈਂ ਕਿਹਾ ਗਾਲ ਠੇਕਾ ਆ ਗਿਆ ਨਾ ਤੈਨੂੰ, ਮੈਂ ਕਿਹਾ ਗੱਡੀ ਮੈਂ ਦਵਾ ਦੂੰ, ਖਹਿੜਾ ਛੱਡ, ਆਪਣਾ ਅੰਗ ਸਾਕ ਨਹੀਂ ਚੰਗਾ ਮਿਲਦਾ ਹੁੰਦਾ।
ਹੂੰ। ਹਾਂ, ਇਹਨੂੰ ਕੌਣ ਕਰਦਾ ਕਹੇ ਲੈ ਲੈ ਜੇ ਲਈ ਲੈ
ਉਹ ਗੱਡੀ ਚਲਾਉਣ
ਵਾਹ ਉਹ ਤੇਰੇ
ਕਿਉਂ ਯਾਰ ਫਿਰ ਚੰਗਾ
ਹਾਂ
ਕਮਾਲ ਕਰੀ ਜਾਂਦਾ ਯਾਰ, ਜੇ ਮੈਂ ਕਰਾਈ ਜਾਂਦਾ ਤੂੰ ਐਂ ਸਮਝੀ
ਕਰੀ ਜੰਨੇ।
ਤੂੰ ਪਹਿਲਾਂ
ਜਾਂਦਾ।
ਹਾਂ,
ਤੋਰੇ ਆ, ਗੱਡੀ ਚਲਾਉਣ ਵਾਲੀ ਹੈ ਹੀ ਨਹੀਂ ਪਹਿਲੀ ਗੱਲ ਤਾਂ ਇਹ।
ਚਲਾ ਲੂ।
ਲੈ ਇਹ ਤਾਂ ਰਿੱਕੇ ਕੱਢ ਤੂੰ ਬਸ।
ਹੂੰ ਹੂੰ
ਆ ਆ ਵੇ ਆ ਵੇ ਕਿਉਂ ਆ ਇੱਥੇ ਐ ਪਹੁੰਚਾ ਬੈਠ ਨਾ ਕਰੀ।
ਅੱਛਾ, ਹਾਂ, ਕੈਚ ਕੈਚ ਕੈਚ।
ਨਹੀਂ ਓਏ ਯਾਰ ਉਹ ਗੱਲ ਨਹੀਂ,
ਹੂੰ, ਬਾਰਾਂ
ਐਂ ਕਿਹੜੇ ਗੇਅਰ ਪੈਂਦੇ ਹੁੰਦੇ ਆ?
ਇਹ ਤਾਂ ਬਾਰਾਂ ਕਿੱਲੇ ਬਾਹ, ਉਹ ਨਹੀਂ ਬਾਰਾਂ ਕਿੱਲੇ ਵਾਹਣ ਦੇ।
ਬਾਰਾਂ ਬਾਰਾਂ ਖਾਂਦਾ ਕਹਿੰਦਾ। ਬਾਰਾਂ। ਅੱਛਾ,
ਬਾਰਾਂ ਉਹ
ਆਹੋ
ਹਾਂ
ਲਾਲ ਤੇ ਚਿੱਟੇ।
ਓਏ ਕਾਹਨੂੰ ਯਾਰ, ਚਲੋ ਮੈਂ ਗੱਲ ਨਿਬੜ ਗਈ।
ਹਾਂ,
ਚੰਗਾ ਪਿੰਡ ਚ ਨਾ ਰੌਲਾ ਪਾਈ ਵੇਲੇ ਭਾਨੀ।
ਆ ਚੱਲੀਏ ਯਾਰ,
ਓਏ ਆਹੋ ਲੈਣੀ ਪਰਾਉਣਿਆ ਖੜਤਾ ਜਾਂ ਮੇਰੀ ਤਾਂ ਨਹੀਂ ਲੈਣੀ।
ਚੱਲ ਪਾਲਿਆ ਚੱਲ ਗਿਆ, ਆਪੇ ਆ ਜਾਣਗੇ।
ਆ ਆਉਣ ਦੇ ਗੱਲਬਾਤ ਕਰਨੀ ਆ, ਪੰਜ ਚਾਰ ਦਿਨ ਦਾ ਕੰਮ ਰਹਿ ਗਿਆ, ਕੰਮ ਲੈ ਲਿਆ।
ਦਾਰੂ ਦੂਰੂ ਤਾਂ ਪੀਂਦਾ ਬਾਬਾ ਹਨਾ?
ਇਹ
ਹਾਂ,
ਆਹ ਦੇਖ ਦੀ
ਨਾ ਨਾ ਤਾਂ ਸੀਰੀ ਪਾਲੀ ਪਹਿਲਾਂ ਛੜਾ,
ਆ ਕੀ ਪਈ ਐ?
ਹੈ
ਲੈ ਯਾਰ,
ਉਹ ਹੁਣ ਤਾਂ ਬਾਹੀ ਜੀ ਥੋੜੀ ਘੱਟ ਕਰਦਾ, ਪਹਿਲਾਂ ਸਾਰੀ ਬਾਹੀ ਗਈ ਸੀਰੀ ਪਾਲੀ।
ਹੂੰ, ਆਹ ਉਹਦੇ ਗਲਾਸ ਪਿਆ
ਆ ਉਹ ਗਲਾਸ ਵੀ ਪਿਆ
ਓਏ
ਉੱਤੇ ਯਾਰ,
ਯਾਰ।
ਯਾਰ ਐਂ ਤਾਂ ਸੌ ਘੰਟਾ ਬੰਦਾ ਹੁੰਦਾ ਮੋਟਰ ਤੇ, ਸਰਦਾਰ ਬੰਦੇ ਕੋਈ ਆਏ ਨਾ ਯਾਰ
ਸੌ ਘੰਟਾ ਆਏ
ਚੱਲ ਧਰ ਦੇ ਯਾਰ, ਆਪਾਂ ਹੀ ਕਰਨੀ
ਮਰੀ ਜਾਂਦਾ ਗੱਲ। ਜੇ ਤੁਸੀਂ ਲਾਲਾਂ ਜਗਦੇ ਹੋ ਕਹਿ ਜਾਓ ਸਾਨੂੰ ਪਊ
ਨਾ।
ਕਾਹਦੀਆਂ ਲਾਲਾਂ ਡਿੱਗਦੀਆਂ?
ਸਾਡੀਆਂ ਕਾਹਦੀਆਂ ਲਾਲਾਂ ਟਿਕਦੀਆਂ?
ਵੀ ਪਊਗਾ ਲਿਆ ਦਿਓ, ਐਂ ਲੜਨ ਵਾਂਗੂ ਪਊਗਾ ਚੱਕੀ ਫਿਰਦੇ ਹੋ।
ਲਿਆ ਦੇ ਚੱਕੀ ਬਦਾ।
ਤੇਲ ਆ ਤੇਲ।
ਹਾਂ,
ਹਾਂ ਇਹ ਤਾਂ ਇਹ
ਅੱਛਾ ਤੇਲ।
ਹੂੰ,
ਇਹ ਤਾਂ ਇਹਨੇ ਲੌਂਡੇ ਦੀ ਬੁੰਡ ਮਾਰੀ ਸੀ ਤਾਂ ਤੇਲ ਪਿਆ ਹੋ।
ਕੀ ਲੋ- ਮੇਰੇ
ਅੱਛਾ
ਓਏ ਉਹ ਗੱਲ
ਮੁੰਡਾ ਖੜਾ ਕੋਲੇ ਫਿਰ ਬ-
ਹੂੰ
ਉਹ ਯਾਰ ਬੁਲਾਈ ਜਾਂਦਾ ਫਿਰ ਯਾਰ ਬਿੰਦ ਕੋ ਪਿੱਛੋਂ ਪਈ ਆ ਕੱਲ।
ਬੁਲਾਈ ਇਹਨੇ, ਐ ਦੱਸਣਾ ਜ਼ਰੂਰੀ ਹੈ।
ਫਿਰ ਤੇਲ ਕਾਹਦੇ ਵਾਸਤੇ ਰੱਖਦੇ ਵੀ ਐ?
ਹਾਂ,
ਓਏ ਚੱਲ ਸਪਰੇਅ ਕਰੇ ਸ਼ਰੋੜੋ ਲਾਇਆ ਚਾ।
ਹਾਂ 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 ਇਹ ਕਹਿ
ਹਾਏ ਭੈਣ ਦੇ ਲੱਗਾ ਤੂੰ।
ਆਹੋ ਆਸਰਾ ਤੁਹਾਡੇ ਨਾਲ।
ਹਾਂ,
ਓਏ ਇਹਦੇ ਨਾਲ ਆਦੀ ਸਾਲਿਆ ਅਮਰੂਦ ਦਿਆ।
ਲੈ ਦੇਖ।
ਲੈ ਕਿਵੇਂ
ਖੜ ਜਾ ਪਰੌਣਿਆ, ਖੜ ਜਾ ਖੜ ਜਾ, ਕੋਈ ਨੀ ਘਰੇ।
ਹਾਂ, ਓਏ ਇਹਨੂੰ ਇੱਥੇ ਪਾ ਦੇ, ਫੇਰ ਲੱਗਦੀ ਐ।
ਖੜ ਜਾ ਯਾਰ, ਆ
ਓਏ
ਹਾਂ,
ਯਾਰ ਐਵੇਂ
ਅਮਰੂਦ ਨੂੰ ਪੈਂਦਾ, ਅਮਰੂਦ ਨੂੰ।
ਆ ਮੇਰੇ ਕੋਲ ਹੈਗਾ
ਅਮਰੂਦ ਦੇ ਦੇ।
ਓਏ ਯਾਰ ਫਿਰ ਪਕਾਈ
ਉਹ ਕਾਂ ਨੂੰ ਯਾਰ ਪਾਪਾ।
ਉਹ ਦੇ।
ਪਰੌਣਿਆਂ ਦੀ ਥਾਂ ਲੱਗਦਾ ਜਦੋਂ ਸਾਹ ਕੋਈ
ਓਏ ਯਾਰ
ਓਏ ਆ ਹੋਰ
ਜਾਂਦਾ ਯਾਰ, ਬੋਲਣ ਦੀ ਅਕਲ ਕਰ।
ਪ੍ਰਾਹੁਣੇ ਦੀ ਥਾਂ। ਓਏ ਓਏ,
ਓਏ ਆਹੋ ਖੜ ਜਾ, ਦਸ ਵੀਹ ਦਿਨਾਂ ਕੰਮ ਰਹਿ ਗਿਆ, ਕੰਮ ਲੈ
ਜਵਾਈਆਂ ਦੇ ਥਾਂ ਲੱਗਦਾ ਕਾਂ ਨੂੰ ਯਾਰ। ਆ ਜਾ
ਅਰੇ ਇਹਨੂੰ ਕਿਸੇ ਕੰਮ ਦੇ ਆ ਕਣਕ ਦੇਖੀ ਕੰਜਰ ਨੇ, ਲੈ ਦੇ ਬੱਲੀਆਂ
ਲਿਆ। ਮੂਹਰੇ ਲੱਗ ਭੈਣ ਦੇ ਲੰਨ ਜਾ ਮਸਾਂ ਕੰਮ ਕੱਢਿਆ। ਅੱਗੇ ਨਾਲ ਤਾਂ ਸਹੀ ਤੁਰਨ ਲੱਗ ਗਿਆ ਨਾ। ਓਏ ਦਵਾਈ ਲੱਗ ਗਈ
ਆ ਬੱਲੀਆਂ ਕਣਕ ਦਵਾਈ ਕਣਕ ਹੀ ਛੋਟੀ ਛੋਟੀ ਹੈ।
ਆ ਦੇਖੀ ਬੱਲੀਆਂ ਕਣਕ ਦੀਆਂ। ਹਾਂ, ਦੇ
ਹੂੰ
ਇਹ ਇਹ ਤਾਂ ਇਹ ਤਾਂ ਬਾਈ ਕਰਾਹਾ ਲੱਗਾ ਨੀਵਾਂ ਥਾਂ ਤਾਂ ਲੱਗ।
ਹੂੰ, ਜਵਾਕ ਦੀ ਲੁੱਲੀ ਵਰਗੀਆਂ ਬੱਲੀਆਂ ਨੇ।
ਓਏ ਹਾਂ ਫਿਰ
ਆਹ ਦੇਖ, ਐਡੀ ਲੁੱਲੀ ਹੁੰਦੀ ਆ ਜਵਾਕ ਦੀ।
ਤੇਰੀ ਗੱਲ ਮੰਨ ਕੇ ਲੇਟ ਓਏ ਆਏ ਕਿਉਂ ਕਰੀ ਜਾਂਦਾ ਯਾਰ ਫਿਰ।
ਹਾਂ,
ਕੀ ਕੀ ਕਹਿੰਦਾ ਇਹ?
ਕੀ ਕਹਿੰਦਾ ਇਹ?
ਇਹ ਤਾਂ ਕੋਈ ਮੈਂ ਮਰੀ ਜਾਂਦਾ, ਇਹ ਤਾਂ ਕਹਿੰਦਾ ਕੋਰ ਬੰਦ ਹੋ ਗਿਆ ਸੀ ਬੀਜਣ ਵੇਲੇ ਐਂ ਕਹਿੰਦਾ।
ਚੱਲ ਯਾਰ, ਅੱਛਾ ਕੋਰ ਬੰਦ ਹੋ ਗਿਆ ਸੀ।
ਹੋਰ ਬੰਦ ਹੋ ਗਿਆ
ਆਹੋ ਚੱਲ ਕੰਜੇ ਦੇ ਮੱਥਾ ਮੱਥਾ
ਕੰਜਰਾ ਕਦੇ ਠੇਕੇ ਤੇ ਤਾਂ ਨਹੀਂ ਲਈ ਬੈਠਾ।
ਪਤਾ ਹੀ ਨਹੀਂ, ਫਰਦ ਕਢਾਈ ਤੋਂ ਪਤਾ ਲੱਗੂ।
ਚ ਪੱਟੀ ਆ।